ਇੱਧਰ ਚਿੱਟਾ ਜਿਹਾ ਚਾਨਣ ਹੈਗਾ ਥੋੜਾ ਜਿਹਾ, ਐਂ ਕਰ ਲੈਂਦੇ ਹਾਂ, ਕਿਉਂਕਿ ਦੂਹਰੇ ਰੋਲ ਦੇ ਵਿੱਚ ਇਹ ਫਾਇਦਾ ਹੈ ਵੀ ਅਸੀਂ ਇੱਕੇ ਬੰਦੇ ਤੋਂ ਦੋ ਕੰਮ ਲੈ ਲੈਂਦੇ ਹੈਗੇ। ਬਾਕੀ ਨਾਲ ਹੈਗੀ।
ਸੂਈ ਵਿੱਚ ਇੱਕ ਪਾ ਕੇ ਧਾਗਾ
ਹੁਣ ਮੈਂ ਇਹਦਾ ਬਣੂੰਗਾ ਚਾਚਾ।
ਸੂਈ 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 ਸੂਈ
ਤੇ ਹੁਣ ਤੁਸੀਂ ਠੀਕ ਪੰਜ ਸਕਿੰਟ ਵੇਟ ਕਰੋ, ਮੈਂ ਕੱਪੜੇ ਬਦਲ ਕੇ ਤੁਹਾਡੇ ਸਾਹਮਣੇ।
ਨਸ਼ੇੜੀ ਚਾਚਾ ਵੀਰੇ। ਕਿਹੜਾ ਚਾਚਾ ਬਣੇਗਾ?
ਇੱਥੇ ਰੱਖੋ।
ਕਿਹੜਾ ਚਾਚਾ ਬਣੇਗਾ?
ਮੈਂ ਬਣੂੰਗਾ ਇਹਦਾ ਕੀਚਰ ਚਾਚਾ।
ਤੇ ਨਸ਼ੇੜੀ ਹੋਵੇਗਾ? ਹਾਂ, ਸਰ ਨਸ਼ੇੜੀ ਨਹੀਂ ਹੈਗਾ।
ਨਾ, ਨਸ਼ੇੜੀ ਨਹੀਂ ਹੈ ਉਹ, ਇੱਕ ਵੈਸੇ ਅਮਲੀ ਹੈ ਬਸ। ਤੁਸੀਂ ਹਾਂ, ਪੰਜ ਸੈਕਿੰਡ, ਪੰਜ ਸੈਕਿੰਡ ਵੇਟ।
ਅਮਲੀ ਆ, ਨਸ਼ੇੜੀ ਨਹੀਂ। ਫਰਕ ਦੋਸਤੋ, ਅਮਲੀ ਤੇ ਨਸ਼ੇੜੀ 'ਚ ਫਰਕ ਜ਼ਰੂਰ ਦੱਸਿਓ। ਹੁਣ ਲਵੀ, ਅਮਲੀ ਤੇ ਨਸ਼ੇੜੀ 'ਚ ਫਰਕ ਜ਼ਰੂਰ ਦੱਸਿਓ ਮੈਨੂੰ ਵੀ ਅਮਲੀ ਕੌਣ ਹੁੰਦਾ, ਨਸ਼ੇੜੀ ਕੌਣ ਹੁੰਦਾ।
ਕਈ ਬਣਨਾ
ਇੰਦਰ ਦੇਵਤਾ ਜੀ,
ਇਹ ਬਣਨਾ
ਨਹੀਂ
ਹਾਂਜੀ, ਠੀਕ ਹੈ ਜੀ।
ਕਿਵੇਂ ਹੋ?
ਅਸੀਂ
ਲੈ ਆਉਂਗੇ ਕੋਈ ਝੱਖੜ, ਹਨੇਰੀ, ਮੀਂਹ ਕਿ ਧੁੱਪ ਰਹੂ ਅੱਜ?
ਉਸ ਨਾ ਆਵੇ ਬਾਈ, ਸਾਡੇ ਗਲੀਆਂ ਹੈ ਨਹੀਂ ਲੰਘਣ ਵਾਲੀਆਂ।
ਸਾਰੇ ਕਾਸੇ ਤੋਂ ਪ੍ਰਬੰਧ ਕਰ ਰਹੇ ਹਾਂ।
ਨਾ ਨਾ, ਆਪਾਂ ਪੌਜ਼ ਕਰ
ਠੀਕ ਹੈ, ਆ ਦੇਖੋ,
ਛਤਰੀ ਦਾ ਵੀ ਪ੍ਰਬੰਧ ਕਰ ਰਹੇ ਹਾਂ ਜੀ।
ਛਾਤਰੀ ਸਿਉਣ ਡਏ ਜੇ ਹੈ।
ਇਹ ਜ਼ਰੂਰੀ ਹੈ ਧੁੱਪ ਵਾਸਤੇ।
ਚੇਂਜ ਕਰ ਲੂੰਗਾ।
ਇਹ ਛਾਤਰੀ ਸਿਉਈ ਜਾ ਰਹੀ ਆ, ਇਹਨਾਂ ਨੂੰ ਵੀ ਦੁਗਣਾ ਲਗਾਨ ਦੇਣਾ ਪੜੇਗਾ। ਤੇ
ਦੋਗਣਾ ਲਗਾਉਣ ਦੇਣਗੇ ਭਾਈ ਸਾਹਿਬ।
ਤੇ
ਕਰਨ, ਵਾਈਫਾਈ ਦਾ ਪਾਸਵਰਡ ਚੇਂਜ ਕਰਨਾ ਤਾਂ ਦੱਸ ਦੇ।
ਆਹ ਬੰਦਾ ਕੀਚਰ ਦਾ ਬੇਟਾ,
ਵਾਈਫਾਈ ਦਾ ਪਾਸਵਰਡ? ਹਾਂਜੀ, ਵਾਈਫਾਈ ਦਾ ਪਾਸਵਰਡ ਜੀਓ ਵਾਲਾ ਤੁਹਾਡੇ ਵਾਲਾ
ਇਹ ਡਾਇਰੈਕਟਰ ਸਾਹਿਬ, ਮਿਨੀ ਡਾਇਰੈਕਟਰ ਸਾਹਿਬ ਹੈ,
ਦੋ ਕੀ
ਮਿੰਨੀ ਡਾਇਰੈਕਟਰ ਸਾਹਿਬ ਆ ਗਏ ਜੀ ਇਹ।
D O P D O P D O P D O D O P.
mini director ਸਾਹਿਬ ਹੈ, DOP. ਨਾਲੇ ਕੀ ਕਰਦਾ ਬਾਈ ਇਹ?
ਮੇਰੇ ਵਾਲੇ ਫੋਨ ਤੋਂ
ਇਹ ਬਾਈ ਛਤਰੀ ਨੂੰ ਮਾਰ ਰਹੇ ਹਾਂ ਗੰਢਾਂ,
ਹੋਊ ਤਾਂ ਫੋਨ ਤੋਂ ਜਾ ਕੇ ਦੇਖਣਾ।
ਹੂੰ
ਤੇ ਤੁਹਾਨੂੰ ਪਤਾ ਫਿਰ ਸ਼ੂਟਿੰਗ ਕਰਨ ਵੇਲੇ ਆਪਾਂ ਨੂੰ ਛਤਰੀ ਜ਼ਰੂਰੀ ਹੈ,
ਜਗਾੜ ਆਪਣਾ ਦੇਸੀ।
ਹੂੰ
ਤੇ ਕੈਮਰਾ ਨੂੰ ਛਤਰੀ ਲੱਗੇ ਨਾ ਲੱਗੇ, ਪਰ ਅਸੀਂ ਛੱਕ ਦਿਨ ਛਤਰੀ
ਆਪਣੇ ਵਾਸਤੇ ਚਾਹੀਦੀ ਆ।
ਹੂੰ।
ਪਰ ਅਸੀਂ ਛਤਰੀ ਜਿਹੜਾ ਜ਼ਰੂਰ ਬਹਿ ਜਾਂਦੇ।
ਆਇਆ ਸੀ ਪੱਖੇ ਦੀ ਹਵਾ ਕਿਵੇਂ ਲੱਗ ਰਹੀ ਹੈ?
ਹਾਂ ਬਈ, ਗਰਮੀ ਹੋਈ ਇੰਨੀ ਐ ਲੱਗਦਾ ਪੱਖਾ ਚੱਲ ਹੀ ਨਹੀਂ ਰਿਹਾ,
ਅੱਜ ਬਹੁਤ ਜ਼ਿਆਦਾ ਗਰਮੀ ਹੈ ਬਾਈ,
ਤੇ ਜਦੋਂ ਧੁੱਪ 'ਚ ਜਾਣਾ ਪੈ ਗਿਆ,
ਜ਼ਿਆਦਾ ਗਰਮੀ ਆ। ਜਾਊਂਗੀ ਮੈਂ ਕਿ ਮੈਂ ਵੀ ਦੋ ਪੀਸ ਪਟਾਉਂਗੀ। ਹੁਣ ਮੈਂ ਜੱਸੀ ਆ, ਫਿਰ ਮੈਂ ਤਾਰੋ ਬਣੂੰਗੀ।
ਇਸ ਟਾਂਗੇ
ਤੇ ਤਾਰੋ
ਤਾਰੋ ਵਾਲੀ ਡਰੈਸ ਮੇਰੀ ਕਿੰਨੀ ਹੈਵੀ ਆ, ਕਿੰਨੀ ਹੈਵੀ ਜੁਐਲਰੀ ਪਾਉਣੀ ਆ ਮੈਂ।
ਕਹਿੰਦੇ ਦੋ ਰੋਲ ਕਰੀ ਜਾਂਦੀ ਹੈ ਜੱਸੀ ਦਾ ਪਤਾ ਨਹੀਂ ਦੋ ਹਾਂ, ਤੇ ਕੀਚਰ ਵੀ ਦੋ ਰੋਲ ਕਰਦਾ ਫਿਰਦਾ ਅੱਜ ਕੱਲ੍ਹ।
ਰੋਲ ਕਰਨੇ ਪੈਂਦੇ ਆ ਜੀ, ਕੀ ਕਰੀਏ,
ਪੈਸੇ ਵੱਧ ਚਾਹੀਦੇ ਆ ਹਨਾ,
ਸਾਰਾ ਕੁਝ ਕਰਨਾ ਪੈਂਦਾ, ਕੀ ਕਰੀਏ,
ਮਜਬੂਰੀ ਹੈ। ਦਿਹਾੜੀ ਵੀ ਬਚਾਉਣੀ ਹੁੰਦੀ ਹੈ ਬੰਦਿਆਂ ਦੀ।
ਪੈਸੇ ਵੱਧ ਚਾਹੀਦੇ ਆ,
ਇੰਨੀ ਦਿਹਾੜੀ ਦੇ ਕੇ ਤੇ ਆਪ ਨੂੰ ਪੱਲੇ ਕੁਝ ਨਹੀਂ ਬਚਦਾ।
ਐ ਐ ਕਰਨਾ ਪੈਂਦਾ। ਆ ਨਵੀਂ ਐਕਟਰ ਆਈ ਆ ਸਾਡੇ ਕੋਲ ਇੱਕ, ਤੁਹਾਨੂੰ ਮੈਂ ਪਹਿਲਾਂ ਬਲੌਗ ਤੇ ਬਹੁਤ ਪਹਿਲਾਂ ਦਿਖਾਈ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਖੁਸ਼ੂ ਕਿਵੇਂ ਆ?
ਵਧੀਆ ਜੀ,
ਸੰਤਾਲੀ ਦੇ
ਗਾਣੇ ਗਾਉਂਦੀ ਗਾਉਂਦੀ ਫਿਲਮਾਂ ਵਾਲੇ ਪਾਸੇ ਆ ਗਈ, ਇਹ ਕੀ ਗੱਲ ਆ?
ਤੁਸੀਂ ਦੱਸੋ?
ਆਹ ਬੜਾ ਪਹਿਲਾਂ ਕਿ
ਕਿਵੇਂ?
ਮੈਂ ਗਾਣੇ ਗਾਉਂਦੀ ਗਾਉਂਦੀ ਫਿਲਮਾਂ ਵਾਲੇ ਪਾਸੇ ਆ ਗਈ
ਹੋਰ ਕਰੀਏ,
ਕਰਨਾ
ਸਾਰੇ ਗਾਣੇ ਗਾਉਣ ਵਾਲੇ ਫਿਲਮਾਂ ਬਣਾਉਂਦੇ ਆ।
ਹੈ।
ਵਿਹਲੇ ਆ, ਕੀ ਕਰੀਏ?
ਕਰਨਾ ਪੈਂਦਾ ਜੀ।
ਕਹਿ ਵੀ ਜੱਸੀ ਦੀ ਨਕਲ ਕਰਤੀ, ਆਪਾਂ ਵੀ ਨਾਲ ਹੀ ਲੜਾਂਗੇ ਹਨਾ, ਹਟਦੇ ਨਹੀਂ।
ਹੁਣ ਇੱਥੋਂ ਚੱਲ ਪੂਗਾ ਬਲੌਗ ਮੇਰਾ ਹੈ, ਇੱਥੋਂ ਚੱਲ ਪਊ।
ਕਹਿੰਦਾ ਜਿਹੇ ਜਿਹੇ ਗੁਰੂ ਉਹੇ ਜਿਹੇ ਚੋਲੇ ਹਨਾ। ਆ ਆ ਗਿਆ ਲੈ ਪਤੰਦਰ, ਲੀਲਾ ਲੀਲਾ ਬਣਿਆ ਆ, ਲੀਲਾ ਲੀਲਾ ਬਣਿਆ ਆ।
ਕੀ ਮਾਇਆ
ਤੁਮਕੋ ਦੋ ਗੁਣਾ ਲਗਾਨ ਦੇਣਾ ਪੜੇਗਾ।
ਇਹ ਪਾਕਿਸਤਾਨੀ ਸੂਟ ਨੇ ਹੋ ਜਾਣਾ।
ਆ ਦੇਖੋ, ਇਹ ਸਪੈਸ਼ਲ ਪਾਕਿਸਤਾਨੀ ਸੂਟ ਆ ਕਹਿੰਦੇ ਬਣਾਏ ਹੋਏ।
ਇਹ
ਇਹ
ਪਤਾ ਨਹੀਂ ਲੱਗ ਰਿਹਾ ਵੀ ਚੱਲ ਪਿਆ ਕਿ
ਪਾਕਿਸਤਾਨੀ ਹੈ।
ਅਫਗਾਨਿਸਤਾਨ ਤੋਂ ਰਫਲ ਮੰਗਾਈ ਸੀ, ਨਾਲ ਕੱਪੜੇ ਮੁਫਤ ਆ ਗਏ, ਫਰੀ ਪਵਾ ਦੇ।
ਨਾ।
ਚੱਲਿਆ ਨਹੀਂ ਹਜੇ, ਆਪਾਂ ਚਲਾਵਾਂਗੇ।
ਲਓ ਜੀ,
ਉਹ ਸੇਵ ਹੋ ਗਿਆ ਪੁਰਾਣਾ, ਦੇਖੋ
ਕਿਵੇਂ ਚੱਲ
ਦੇਖ ਲਓ ਦੋਸਤੋ, ਐਂ ਹੁੰਦੀਆਂ ਨੇ ਫਿਲਮ ਦੀਆਂ
ਇੱਥੋਂ ਚੱਲੂ।
ਹੋ ਗਿਆ ਨਾ, ਉਧਰ ਵੀਡੀਓ ਚ ਚੱਲੂ ਫਿਰ ਤਾਂ ਹੁਣ
ਤਿਆਰੀਆਂ। ਤੇ ਤੁਹਾਨੂੰ ਚੰਗਾ ਲੱਗਿਆ ਬਲੌਗ ਤਾਂ ਵੱਧੋ ਵੱਧ ਸ਼ੇਅਰ ਕਰ ਦਿਓ, ਜੇ ਨਾ ਲੱਗਿਆ ਫਿਰ ਤੁਸੀਂ ਮੈਨੂੰ ਸੋਚ ਕੇ ਸ਼ੇਅਰ
ਮਾੜੇ ਜਿਹੇ ਕੈਮਰੇ ਵਿੱਚ ਸਾਹਮਣੇ ਕਰੋ ਸਰ, ਕਰਨ ਕਰ ਮਾੜਾ ਜਿਹਾ ਇੱਧਰ ਕੈਮਰੇ
ਲਓ ਜੀ,
ਕਰ ਦਿਓ।
ਸਾਹਮਣੇ
ਸ਼ੇਅਰ ਕਰਨਾ ਹੀ ਪਊਗਾ, ਨਹੀਂ ਫਿਰ ਦੁੱਗਣਾ ਲਗਾਨ ਦੇਣਾ ਪੜੇਗਾ ਤੁਹਾਨੂੰ ਵੀ।
ਕੀਚਰ ਪਜਾਮੇ।
ਜਵਲੀਆਂ ਜਾ ਰਹੀਆਂ ਹੈ।
ਦੇਖ ਲਓ ਬਈ,
ਕਰਾਵਾਂਗੇ ਕਦੇ ਦੋ
ਦੋ ਗੁਣਾ ਲਗਾ ਦੇਣਾ ਪੜੇਗਾ।
ਜੱਸੀ ਵੀ ਸਾਰਾ ਜ਼ੋਰ ਲਾਈ ਜਾਂਦੀ ਆ। ਉਹ ਦੇਖ ਜੱਸੀ, ਹਟ ਜਾ ਜੱਸੀ, ਆਹ ਦੇਖ ਕੈਮਰੇ 'ਚ ਮੈਂ ਵੀ ਦਿਸੀ ਜਾਂਦਾ ਇੱਥੇ।
ਸੇਠ ਵਾਲਾ ਕੌਣ ਕਰੂ, ਉਹ ਤੇ ਬਣਵਾਵਾਂਗੇ ਓਏ।
ਮਨੀਸ਼ ਵੀ ਪੂਰਾ ਜ਼ੋਰ ਲਾਈ ਜਾਂਦਾ ਬਾਈ
ਅੱਜ ਬਾਣੀ ਵਾਲਾ ਕੀ ਆ ਉਹ
ਬਾਣੀਆਂ ਸਰ ਕਰਨਗੇ।
ਵਲੌਗ ਬਣਾਉਣ ਚ।
ਕਿਹੜਾ ਇਹ ਕਰੂਗਾ?
ਇਹਨਾਂ ਨੂੰ ਕਰਾਂਗੇ
ਅਸੀਂ ਮਿਹਨਤਾਂ ਕਰਦੇ ਹਾਂ ਬਹੁਤ ਬਈ।
ਇਹਨੇ ਕਰਾਇਆ ਨਾ ਦਸ ਗੁਣਾ
ਮਨੀਸ਼,
ਹੋਰ ਦੱਸੋ ਜੀ
ਲਗਾਈ
ਆਹ ਦੇਖੋ,
ਸਾਰੇ ਜਣੇ, ਤੁਹਾਡਾ ਕੀ ਹਾਲ
ਵਿਆਜ ਦੇਣਾ ਪੜੇਗਾ।
ਮਨੀਸ਼ ਤੋਂ।
ਚਾਲ? ਠੀਕ ਠਾਕ ਹੋ?
ਆਹ ਦੇਖੋ, ਇਹ ਸਾਡਾ ਬੰਦਾ ਦੇਖੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਪਿਆਰ।
ਹਾਂ, ਮੰਨਦੇ ਹੋ
ਤੇ ਤੁਸੀਂ ਸੱਚ ਕਹਿ ਰਹੇ ਵੀ ਸਾਨੂੰ ਸਟੋਰੀ ਕੁਛ ਕੁ ਜਣਿਆਂ ਨੂੰ ਸਮਝ ਨਹੀਂ ਲੱਗੀ।
ਮੜੇ ਮੁੱਛਾਂ ਦਿਖਾ ਦੋ ਆਪਦੀਆਂ।
ਮੁੱਛਾਂ? ਇਹ ਤੂੰ
ਦਿਖਾ ਦਿਖਾ
ਸਟੋਰੀ
ਦਿਖਾ ਲੈ, ਤੂੰ ਫੜ,
ਦਿਖਾ ਦਿਖਾ।
ਆਪਣੀ ਇਹ ਇਹੀ ਹੈ ਜੀ ਵੀ ਦੇਖੋ, ਪਹਿਲਾਂ ਤਾਰੋ ਨੇ ਤਾਰੋ ਨੂੰ
ਤੂੰ ਦਿਖਾ। ਇਹ ਵੀ ਮੁੱਛਾਂ ਦੇਖ ਕੇ ਬੜਾ ਖੁਸ਼ ਹੁੰਦਾ। ਮੈਂ ਮੁੱਛਾਂ ਸਪੈਸ਼ਲੀ ਰੱਖੀਆਂ ਨੇ।
ਇਹੀ ਇਹਨਾਂ
ਇਨਸਾਫ ਦਵਾਇਆ
ਕਿਵੇਂ ਲੱਗੀਆਂ ਤੁਹਾਨੂੰ ਦੱਸਿਓ ਬਈ।
ਇਹਨਾਂ ਦਾ ਇੱਕ ਡਾਇਲੌਗ ਫੇਮਸ ਆ, ਤੁਸੀਂ ਸੁਣਿਆ ਹੋਊ ਆਮਿਰ ਖਾਨ ਦੀ ਫਿਲਮ 'ਚ, ਤੂੰ ਕੋ ਦੋ ਗੁਣਾ ਲਗਾ ਦੇਣਾ ਪੜੇਗਾ।
ਤੇ ਹੁਣ ਤਾਰੋ ਜਿਨ੍ਹਾਂ ਨਾਲ ਨਾਗਰਾਜ ਦੀ ਲੜਾਈ ਹੈ ਨਾ ਫੌਜੀ,
ਠੁਕਰਾ ਲਗਾਉਣ ਦੇਣਾ ਪੜੇਗਾ।
ਉਸ ਪਰਿਵਾਰ ਨੂੰ ਇਨਸਾਫ ਦਿਵਾਊਗੀ
ਇਹਨਾਂ ਦਾ ਹੀ ਡਾਇਲੌਗ ਪੇਟੈਂਟ ਕਰਾਇਆ ਹੋਇਆ ਇਹਨਾਂ ਨੇ।
ਹੁਣ ਇਹ ਪੇਟੈਂਟ ਕਰਾ ਲਿਆ ਬਈ ਆਪਾਂ, ਕੋਈ ਹੋਰ ਨਾ ਬੋਲਿਓ।
ਨਾਗਰਾਜ। ਇਹੀ ਸਟੋਰੀ ਆ। ਉਹਦੇ ਵਿੱਚ ਆਪਾਂ ਦੱਸਿਆ ਵੀ ਹੈ ਵੀ
ਇੰਦਰ ਦੇਵਤਾ
ਹਾਂਜੀ,
ਨਾਗਰਾਜ ਦਾ ਮਤਲਬ
ਕਿਵੇਂ ਫਿਰ?
ਤੇ ਅੱਜ ਫਿਰ ਕਰ ਰਹੇ ਹੋ ਆਪਾਂ ਵੀ ਕੋਈ ਰੋਲ
ਜਿਹੜਾ ਤਾਰੋ ਦਾ ਸੰਘਰਸ਼ ਆ ਉਹ ਹਲੇ ਖਤਮ ਨਹੀਂ ਹੋਇਆ।
ਕਿੱਥੇ ਦਿੰਦੇ ਆ ਮੈਨੂੰ ਰੋਲ ਯਾਰ, ਮੈਂ ਤਾਂ ਵਲੌਗ ਬਣਾਉਣ ਦੇ ਆ,
ਹੈ? ਅੱਛਾ, ਬਲੌਗਰੀਆਂ ਕਰ
ਲੈ ਵੀ ਆਪਣਾ
ਮੇਰੀ ਐਂਟਰੀ ਨਹੀਂ ਆਉਂਦੀ ਯਾਰ ਫਿਲਮ 'ਚ। ਕੋਈ
ਹੋਈ ਨਹੀਂ ਤਰੱਕੀ
ਹੁਣ
ਇਹਨਾਂ ਨੂੰ ਕਹਿ ਕੇ
ਹਜੇ।
ਆਪਾਂ ਬਣ ਗਏ ਜੀ ਕਿੱਧਰ।
ਐਂਟਰੀ ਕਰਾਓ, ਨਹੀਂ ਦੁੱਗਲਾ ਲਗਾਉਣ ਇਹਨਾਂ ਤੋਂ ਨਾ ਪੜੇ।
ਹਾਂ, ਕੋਈ ਨਹੀਂ, ਕਰਾਉਣੇ ਆ ਫਿਰ ਆਪਾਂ, ਲਾਉਣੇ ਆ ਇਸ ਵਾਰ ਸਾਰੇ ਬੰਦੇ ਇਕੱਠੇ ਹੋ ਕੇ ਨਾ
ਜੇ ਬੰਦਾ ਤੁਹਾਡੇ ਕੋਲ
ਹੂੰ
ਤੇ ਕਰਾਉਣੇ ਆ ਤੁਹਾਡੀ ਐਂਟਰੀ ਤੇ।
ਥੋੜੇ ਜੀ ਮਾਲ ਪੱਤਾ ਇਹ ਖਾ ਲੈਂਦਾ ਹੈ ਤੇ ਮਾਲ ਖਾ ਕੇ ਜੀ ਜਦੋਂ ਸਰੀਰ ਮਾੜਾ ਜਿਹਾ ਬਾਹ ਹੋ ਜਾਂਦਾ ਹੈ, ਉਸ ਤੋਂ ਬਾਅਦ ਆਪਾਂ ਨੂੰ ਗੱਲਾਂ ਆਉਣ ਲੱਗ ਜਾਂਦੀਆਂ ਨੇਗੀਆਂ।
ਕਈ ਵਾਰੀ ਸਾਡਾ ਟੌਰ ਖੁੱਲ ਕੇ ਕਹਿੰਦੇ ਮੱਚ ਵੀ ਜਾਂਦਾ।
ਤੇ ਹੁਣ ਮੈਂ ਬਣ ਗਿਆ ਇਹ ਕੁੜੀ ਦਾ ਚਾਚਾ।
ਅੱਛਾ, ਇਹ ਕੁੜੀ ਦਾ ਚਾਚਾ ਹਾਂ,
ਇਹ ਹੁਣ ਸ਼ਰਮਾਈ ਜਾਂਦੀ ਹੈ, ਸ਼ਰਮਾਈ ਜਾਂਦੀ ਹੈ, ਹੁਣ ਇਹ ਸ਼ਰਮਾਈ ਜਾਂਦੀ ਹੈ ਲੈ।
ਇਹ ਕੁੜੀ ਭਤੀਜਾ, ਤੂੰ ਚਾਚਾ।
ਇਹ ਉਹਨਾਂ ਦਾ ਬਾਹਾਂ ਪੰਪ ਕਰਨ ਵਾਲਾ ਉਹਨਾਂ ਦੇ ਪਿਸਤੌਲ ਪਿਸਤੌਲ
ਹਾਂ, ਤੇ ਹੁਣ ਅਸੀਂ ਚੱਲੇ ਆਂ ਜੀ ਫਿਲਮ ਦੇ ਸੈੱਟ ਤੇ।
ਨਹੀਂ, ਇਹਦਾ ਉਹਨਾਂ ਦਾ।
ਚਲੋ ਜੀ।
ਚੱਲੇ।